ਉਹ ਗੱਡੀ ਬੁਲਾਈ ਨਹੀਂ ਹੈਗੀ, ਕ- ਕਹਿੰਦੇ ਆ ਰਹੀ ਆ ਰਹੀ ਹੈ।
ਹੁਣ ਤਾਂ ਕੀ ਕਰੂਗਾ ਕੀ?
ਹੁਣ ਗੱਡੀ ਜੀ ਅੱਗ ਬਹੁਤ ਜ਼ਿਆਦਾ ਜੀ ਕਰੂ, ਬਹੁਤ ਜ਼ਿਆਦਾ ਤਾਂ ਪਿੰਡ ਦੇ ਅੱਗ।
ਆਊਗਾ ਆਊਗਾ, ਰੁਕ ਜਾਂਦੀ ਆ, ਪਤਾ ਨਹੀਂ।
ਉਹ ਗੱਡੀ ਬੁਲਾਈ ਨਹੀਂ ਹੈਗੀ, ਕ- ਕਹਿੰਦੇ ਆ ਰਹੀ ਆ ਰਹੀ ਹੈ।
ਹੁਣ ਤਾਂ ਕੀ ਕਰੂਗਾ ਕੀ?
ਹੁਣ ਗੱਡੀ ਜੀ ਅੱਗ ਬਹੁਤ ਜ਼ਿਆਦਾ ਜੀ ਕਰੂ, ਬਹੁਤ ਜ਼ਿਆਦਾ ਤਾਂ ਪਿੰਡ ਦੇ ਅੱਗ।
ਆਊਗਾ ਆਊਗਾ, ਰੁਕ ਜਾਂਦੀ ਆ, ਪਤਾ ਨਹੀਂ।
ਇਹ ਨਹੀਂ ਪਤਾ ਲੱਗਿਆ ਜੀ।
ਨਾ, ਜਦੋਂ ਇੰਨੀ ਹਵਾ ਚੱਲਦੀ ਹੈ ਵੀ।
ਇੱਧਰ ਤਾਂ ਰੋਕਾ।
ਆਹ ਪਾਸੇ ਚ ਦੁਬਾਰੇ ਆ ਸਕਦੀ ਹੈ।
ਟਾਈਮ ਹੀ ਨਹੀਂ ਮਿਲਿਆ ਬਾਈ, ਅਸੀਂ ਕੋਲ ਖੜੇ ਤੇ ਹਿੰਮਤ ਹੀ ਨਹੀਂ ਪਈ ਕਿਤੇ, ਕਿਹੜਾ ਇੰਨੀ ਅੱਗ 'ਚ ਵੜਦਾ। ਨਾ ਬਹੁਤ ਜ਼ਿਆਦਾ ਅੱਗ ਆ ਇਹਦੇ ਵਿੱਚ ਤਾਂ, ਇਹਦੇ ਵਿੱਚ ਨਾ ਵੜਿਆ, ਅੱਗ ਆ। ਉਹ ਵੱਡਾ ਪਾਈਪ ਲੈ ਲੈਂਦੇ।
ਇਕਤਾਲੀ ਪਸ਼ੂ ਤੀ ਜੀ ਇਹ ਇਹ ਸਾਹਮਣੇ ਪਏ ਨੇ। ਉੱਨੀ ਬੱਕਰੀਆਂ ਤੀ, ਇੱਕੀ ਭੇਡਾਂ ਤੀ।
ਕਿਵੇਂ ਲੱਗੀ ਅੱਗ, ਕੀ ਕਾਰਨ?
ਇਹ ਤਾਂ ਅੱਗ ਇੱਧਰੋਂ ਆਈ ਆ, ਮੈਨੂੰ ਤਾਂ ਕੋਈ ਇਹੋ ਜਿਹਾ ਹੈ ਹੀ ਨਹੀਂ ਸੀਗਾ ਵੀ ਅੱਗ ਇੱਥੇ ਆ ਜੂਗੀ। ਅੱਗ ਤਾਂ ਉਹ ਉੱਧਰ ਫਿਰਦੀ ਤੀ। ਮੈਂ ਘਰ ਨੂੰ ਵਗ ਗਿਆ, ਬਾ ਘਰੋਂ ਆਉਂਦੇ ਨੂੰ ਤਾਂ ਅੱਗ ਉਹ ਉੱਥੇ ਹੀ ਦਿਸੀ ਆ ਮੈਨੂੰ ਵੀ ਪਸ਼ੂਆਂ ਦਾ ਰੜਾਟ ਸੁਣਨ ਗਿਆ ਜਦੋਂ ਬਹੁਤ ਆ ਕੇ ਦੇਖਿਆ ਕਿ ਗਾਂ ਲਵੇ ਨਾ ਜੀ ਖੁੱਲੀਆਂ ਤੀਆਂ। ਆਹ ਦੇਖੋ ਹੁਣ ਜਿਵੇਂ ਪਈਆਂ, ਬਸ ਅਸੀਂ ਤੜਫ ਤੜਫ ਕੇ ਮਰ ਗਏ।
ਬਾਗਲ ਪੱਕਾ।
ਬਾੜ ਦਾ ਬਾਗਲ ਬਣਿਆ ਹੋਇਆ ਸੀ। ਹਾਂ, ਖੁੱਲੀਆਂ ਤੀਆਂ। ਨਾ ਜੀ, ਕੋਈ ਨਹੀਂ ਬਚਿਆ। ਜਿੰਨੇ ਮੈਂ ਚਾਰਦਾ ਇੱਕ ਵੀ ਨਹੀਂ ਬਚਿਆ।
ਅੱਛਾ, ਤੁਹਾਡਾ ਫਿਰ ਗੁਜ਼ਾਰਾ ਸਾਰਾ ਇਹਦੇ ਉੱਪਰ?
ਇਸੇ ਤੇ ਤੀ ਉਹ, ਇਹਨਾਂ ਤੋਂ ਬਿਨਾਂ ਤਾਂ ਹੋਰ ਕਰ ਨਹੀਂ ਸਕਦੇ ਕੁਛ। ਉਹ ਇੱਕ ਗਈ ਤੀ ਭੱਜ ਕੇ, ਉਹ ਉਹ ਉੱਥੇ ਜਾ ਮਰੀ, ਉਹ ਵੀ ਮਰ ਗਈ। ਕੁੜੀ ਦਾ ਵਿਆਹ ਕਰਨਾ ਸੀਗਾ, ਕੁੜੀ ਦਾ ਮਾਰਾ ਤਾਲੇ ਲਈ ਜਾਂਦਾ ਸੀ। ਇਹ ਜੀ ਮੇਰੇ ਕੋਲੇ ਸਹੀ ਲਾਈਏ ਜੇ ਆਪਾਂ ਪੰਜ ਸਾਢੇ ਪੰਜ ਤੱਕ ਤੀ। ਜੇ ਹੁਣ ਮੈਂ ਦਸ ਕਹਾਂ ਜਾਂ ਅੱਠ ਕਹਾਂ, ਉਹ ਨਹੀਂ ਬਣਦਾ।
ਸਾਢੇ ਪੰਜ ਲੱਖ। ਜੇ ਚਾਲੀ ਇਹਨਾਂ ਨਾਲ ਜਾਨਵਰ ਲੈਣੇ ਉਹਨਾਂ ਮਿਲਾਏ ਤਾਂ ਇੰਨੇ ਦੇ ਆਉਣਗੇ।
ਹਾਂ ਹਾਂ, ਇੰਨੇ ਦੇ ਆਉਣਗੇ। ਹਾਂ, ਪੰਜ ਸਾਢੇ ਪੰਜ ਲੱਖ ਦੇ ਜਾਣੀ ਇੰਨੇ ਕੁ ਬਣਦੇ ਨੇ। ਜੇ ਆਮ ਵੀ ਵੇਚ ਗਏ ਆਪਾਂ, ਇੰਨੇ ਕੁ ਬਣਦੇ ਨੇ। ਹੁਣ ਨਜਾਇਜ਼ ਜੇ ਮੈਂ ਸੱਤ ਅੱਠ ਦੇ ਕਹਿਦਾ, ਉਹਦਾ ਕੋਈ ਫਾਇਦਾ ਨਹੀਂ।
ਲੱਗਦਾ ਕਿ ਅਗਰ ਤੁਸੀਂ ਨੇੜੇ ਹੁੰਦੇ ਤਾਂ
ਨੇੜੇ ਜੇ ਨ- ਲਵੇ ਹੁੰਦਾ ਕਿਤੇ, ਮੈਂ ਤਾਂ ਘਰੇ ਰੋਟੀ ਖਾਣੇ ਗਿਆ ਸੀ। ਜੇ ਕਿਤੇ ਇੱਥੇ ਆ ਗਿਆ, ਨਾਲੇ ਨੂੰਹ ਨੂੰ ਮਚਾਉਂਦਾ ਵਿੱਚ, ਨਾਲੇ ਆਪ ਮੱਚਦਾ।
ਨੂੰ ਭੱਜ ਗਏ ਨਿਕਲ।